ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਤੇ ਮੈਂ ਤੁਹਾਡਾ ਵੀਰੋ ਮਾਨ। ਹੋਰ ਸੁਣਾਓ ਸਾਰੇ, ਕੀ ਹਾਲ ਆ? ਠੀਕ ਠਾਕ ਹੋ? ਤੇ ਜਿਹੜਾ ਆਪਾਂ ਪੇਜ ਬਣਾਇਆ ਬਾ, ਇਹਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ, ਤਾਂ ਜੋ ਆਪਾਂ ਨਵਾਂ ਗੀਤ ਪਾਈਏ। ਹੋਰ ਸੁਣਾਓ ਬਾਈ, ਠੀਕ ਠਾਕ ਹੋ? ਤੇ ਪੇਜ ਮੇਰਾ ਵੱਧ ਤੋਂ ਵੱਧ ਲਾਈਕ ਕਰਿਓ ਤੇ ਸ਼ੇਅਰ ਕਰਿਓ। ਕਹਿੰਦਾ ਕੋਈ ਚੜ੍ਹਦਾ ਟੈਂਕੀ ਤੇ, ਕੋਈ ਉੱਤੇ ਪਾਉਂਦਾ ਪੈਟਰੋਲ, ਜਵਾਨੀ ਤੇ ਕਿਸਾਨੀ ਗੌਰਮੈਂਟ ਲਈ ਮਖੌਲ। ਪੰਪ ਵਾਲੇ ਵੀ ਪਾਉਂਦੇ ਆ ਹੁਣ ਮੀਟਰ ਤੇਜ਼ ਕਰਕੇ ਤੇਲ। ਬੀਬੋ ਭੂਆ ਕਹਿੰਦੀ ਆ ਕਲਯੁੱਗ ਦੀਆਂ ਬ੍ਰੇਕਾਂ ਫੇਲ, ਕਲਯੁੱਗ ਦੀਆਂ ਬ੍ਰੇਕਾਂ ਫੇਲ। ਤੇ ਵੀਰੇ, ਤੁਸੀਂ ਮੇਰੀ ਸ਼ਾਇਰੀ ਤੇ ਕਵਿਤਾਵਾਂ ਨੂੰ ਵੱਧ ਤੋਂ ਵੱਧ ਸ਼ੇਅਰ ਸ਼ੂਰ ਕਰਦਿਆ ਕਰਿਓ। ਆਪਾਂ ਅੱਜ ਕੰਮ ਸ਼ੁਰੂ ਕਰਦੇ ਆਂ। ਗਰਮੀਆਂ ਦਿਨਾਂ ਕਿ ਤੈਨੂੰ ਗਰਮੀ ਚ ਆਉਂਦੀ ਸੀ, ਮੈਂ ਨਹਿਰ ਵਾਲੇ ਪਾਸੇ ਨੂੰ ਆ ਜਾਂਦਾ ਰੋਜ਼। ਤੇ ਹੋਰ ਸੁਣਾਓ, ਠੀਕ ਠਾਕ ਹੋ? ਤੇ ਮੈਂ ਨਵਾਂ ਮੋਬਾਈਲ ਲੈ ਲਿਆ, ਵਧਾਈਆਂ ਦਿਓ ਮੈਨੂੰ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੇਰੇ ਪੇਜ ਦੀ ਪਹਿਲੀ ਵੀਡੀਓ ਆ, ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਮੈਂ ਤੁਹਾਡਾ ਮਾਨ। ਆਪਾਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਨਵੇਂ ਨਵੇਂ ਗੀਤ, ਜਿਹੜੀਆਂ ਕਾਪੀਆਂ ਭਰੀਆਂ ਪਈਆਂ ਸੀ, ਉਹ ਤੁਹਾਡੇ ਦਰਸ਼ਨ ਕਰਾਂਗੇ, ਰੂਬਰੂ ਮੇਲਾ ਕਰਿਆ ਕਰਾਂਗੇ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।